ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਨੇੜਲੇ ਪਿੰਡ ਬੋਦੇ ਦੀ ਖੂਈ ਵਿਖੇ ਦਰਗਾਹ ਤੇ ਚੱਲ ਰਹੇ ਧਾਰਮਿਕ ਮੇਲੇ ਦੌਰਾਨ ਬੀਤੀ ਰਾਤ ਗੋਲੀਆਂ ਚੱਲਣ ਦੀ ਘਟਨਾ ਵਾਪਰੀ। ਇਸ ਹਮਲੇ ਵਿੱਚ ਪਿੰਡ ਦੇ ਸਰਪੰਚ ਗੁਰਦੇਵ ਸਿੰਘ ਸਾਹਾ ਸਮੇਤ ਕੁਝ 6 ਵਿਅਕਤੀ ਜ਼ਖਮੀ ਹੋਏ ਹਨ। ਜਿਨ੍ਹਾਂ ਵਿੱਚੋਂ ਇੱਕ ਹਮਲਾਵਰ ਨੂੰ ਲੋਕਾਂ ਨੇ ਕਾਬੂ ਕਰ ਲਿਆ ਜਦਕਿ ਦੂਸਰਾ ਹਮਲਾਵਰ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਿਆ। ਮੇਲੇ ਤੇ ਮੁੱਖ ਪ੍ਰਬੰਧ ਅਤੇ ਆਮ ਆਦਮੀ ਪਾਰਟੀ ਦੇ ਸਰਪੰਚ ਗੁਰਦੀਪ ਸਿੰਘ ਸਾਹਿਬ ਨੂੰ ਪਿੰਡ ਵਾਸੀਆਂ ਵੱਲੋਂ ਜਾਣਕਾਰੀ ਮਿਲੀ ਕਿ ਸੜਕ ਕਿਨਾਰੇ ਦੋ ਚੱਕੀ ਵਿਅਕਤੀ ਖੜੇ ਹਨ ਜਿਨ੍ਹਾਂ ਨੇ ਆਪਣਾ ਮੂੰਹ ਟੱਕਿਆ ਹੋਇਆ ਸੀ ਸਰਪੰਚ ਮੰਚ ਤੋਂ ਥੱਲੇ ਉਤਰੇ ਅਤੇ ਉਨ੍ਹਾਂ ਕੋਲ ਜਾਂਦੇ ਹੀ ਉਕਤ ਵਿਅਕਤੀਆਂ ਨੇ ਗੋਲੀਆਂ ਚਲਾਉਣਾ ਸ਼ੁਰੂ ਕਰ ਦਿੱਤੀਆਂ ਹਮਲੇ ਦੌਰਾਨ ਸਰਪੰਚ ਅਤੇ ਹੋਰ ਚਾਰ ਲੋਕ ਜ਼ਖਮੀ ਹੋ ਗਏ ਹਨ ਜਵਾਬੀ ਕਾਰਵਾਈ ਵਿੱਚ ਸਰਪੰਚ ਵੱਲੋਂ ਆਪਣੇ ਲਾਇਸੈਂਸ ਹਥਿਆਰ ਨਾਲ ਹਮਲਾਵਰ ਤੇ ਗੋਲੀਬਾਰੀ ਕੀਤੀ ਗਈ ਜਿਸ ਦਰਾਨੇ ਖਾਮਲਾਵਰ ਜਕੀ ਹੋ ਗਿਆ ਅਤੇ ਬਥੂ ਲੋਕਾਂ ਨੇ ਕਾਬੂ ਕਰ ਲਿਆ ਸਾਰੇ ਜ਼ਖਮੀਆਂ ਨੂੰ ਤੁਰੰਤ ਪਟਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ ਹੈ ਜਿੱਥੇ ਡਾਕਟਰਾਂ ਨੇ ਉਹਨਾਂ ਦੀ ਹਾਲਤ ਨੂੰ ਗੰਭੀਰ ਦੱਸਿਆ ਅਮਰਸਰ ਰੈਫਰ ਕਰ ਦਿੱਤਾ ਗਿਆ ਹੈ ਐਸਐਚਓ ਸਿਵਲ ਲਾਈਨ ਨਰਮਲ ਸਿੰਘ ਨੇ মিডিਆ ਨੂੰ ਗੱਲਬਾਤ ਕਰਦੇ ਦੱਸਿਆ ਕਿ ਪਿੰਡ ਦੇ ਸਰਪੰਚ ਵੱਲੋਂ ਧਾਰਮਿਕ ਮੇਲਾ ਕਰਵਾਇਆ ਜਾ ਰਿਹਾ ਸੀ ਜਿਸ ਦੌਰਾਨ ਗੋਲੀ ਚੱਲਦੀ ਘਟਨਾ ਵਾਪਰੀ ਹੈ ਸਰਪੰਚ ਸ੍ਰੀ ਕੁੱਲ 6 ਲੋਕ ਜ਼ਖਮੀ ਹੋਏ ਹਨ ਅਤੇ ਬਿਆਨ ਲੈ ਲਏ ਜਾ ਰਹੇ ਹਨ ਜੋ ਵੀ ਕਾਨੂੰਨੀ ਕਾਰਵਾਈ ਬਣੇਗੀ ਉਹ ਕੀਤੀ ਜਾਵੇਗੀ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਜਾਰੀ ਹੈ ਅਤੇ ਦੂਜੇ ਹਮਲੇ ਦੀ ਤਲਾਸ਼ ਕੀਤੀ ਜਾ ਰਹੀ ਹੈ ਸਥਾਨਕ ਲੋਕਾਂ ਵਿੱਚ ਘਟਨਾ ਕਾਰਨ دہشت ਦਾ ਮਾਹੌਲ ਬਣਿਆ ਹੋਇਆ ਹੈ ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਲ ਦੀ ਐਲਮੋਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ ਪਾ ਜੇ ਬਟਾਲੇ ਭਾਈ ਪਾਸ ਤੇ ਪਰਪਿੰਡ ਪੈਂਦਾ ਬੋਦੇ ਦੀ ਖੋਈ ਤੇ ਇਥੇ ਪੀਰਾਂ ਦਾ ਦਰਬਾਰ ਆ ਅੱਪੂ ਬੋਦੇ ਸ਼ਾਹ ਦਾ ਦੀ ਇਸਲਾਨਾ ਮੇਲਾ ਬਣਾਉਂਦੇ ਹਰ ਸਾਲ ਦੀ ਤਰ੍ਹਾਂ ਤੇ ਇਸ ਸਾਲ ਵੀ ਬੜੀ ਧੂਤਾਂਵਨਾ ਬਣਾਇਆ ਗਿਆ ਹੈ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਹੈ ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਦੇ ਹੈ ਮੇਲੇ ਦੀ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਰਾਤ ਕੋਈ ਡੇਢ ਕਿਹੜੇ ਬੰਦੇ ਅਰ ਪਛਾਤੇ ਆਏ ਆ ਜੀ ਤੇ ਉਹਨਾਂ ਨੇ ਆ ਕੇ ਕਾਫੀ ਨਿੰਦਨਯੋਗ ਕਰਤੂਤ ਉਹਨਾਂ ਨੇ ਕੀਤੀ ਆ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਬੱਚੇ ਕਿੰਨੇ ਮਾਵਾਂ ਪਹਿਣਾ ਕਿੰਨੀਆਂ ਆਵਾਂ ਤੇ ਉਹਨਾਂ ਨੇ ਆ ਕੇ ਵਧੂਕੀ ਕੀਤੀ ਉਹਨਾਂ ਫਾਇਰ ਕੀਤਾ ਜੀ ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ ਚਲੋ ਹਲੇ ਮਾਰਾ ਬਚਾ ਕਰ ਗਿਆ ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ ਜੇ ਕਿਤੇ ਹਿੱਟ ਹੋ ਜਾਂਦੀਆਂ ਸਾਡੇ 5 ਤੋਂ 30 ਜੀ ਮਰਨੇ ਹੀ ਤੇ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ ਇੱਥੇ ਉਹਨਾਂ ਦੇ ਮੁਲਾਦਦ ਚਾਹੀਦੇ ਉਹ ਵੀ ਇਹ ਨੀ ਮੌਕੇ ਦੇ ਉੱਤੇ ਤੇ ਬਾਕੀ ਕਿੰਨੇ ਕੋ ਫਾਇਰਿੰਗ ਭਾਜੀ ਉਸ ਵੇਲੇ ਮੌਕੇ ਤੇ ਹੁੰਦੀ ਸੀ ਭਾਜੀ ਫਾਇਰਿੰਗ 25 ਤੋਂ 30 ਰੋਡ ਦੇ ਵਿੱਚ ਫਾਇਰਿੰਗ ਹੋਈ ਆ ਜੀ ਉਹ ਕਿੰਨੇ ਜਾਣੇ ਸੀ ਕੱਤੇ ਆਏ ਸੀ ਮਹਾਰਾਜਾ ਜੱਟ ਦੋ ਜਾਣੇ ਇਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ ਉਹ ਆਡਾ ਕੋਈ ਬੰਦਾ ਕੋਈ ਪਿਸ਼ਾਬ ਕਰਨ ਗਿਆ ਇਹ ਪਿਸ਼ਾਬ ਨੂੰ ਬਾਥਰੂਮ ਨੂੰ ਉਹਨੇ ਦੇਖਿਆ ਵੀ ਨਾ ਕੋਈ ਵੈਪਣ ਹੈ ਗਿਆ ਤੇ ਬੰਦੇਣ ਜਾਣ ਜੇ ਆ ਤੇ ਉਹਨੇ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ ਪਿੱਛੇ ਬੰਦੇ ਦੋ ਗਏ ਨਾ ਕੋਈ ਵੈਪਣ ਆ ਤੇ ਸਰਪੰਚ ਸਾਹਿਬ ਮੰਡਾਲ ਚ ਉੱਠ ਕੇ ਪੀ ਕੋਈ ਉਹ ਨੁਕਸਾਨ ਨਾ ਜਿਆਦਾ ਕਰ ਜੇ ਪੁੱਛਣਗੇ ਵੀ ਬੰਦੇ ਕਿੱਥੋਂ ਦੇ ਕਿਹੜੇ ਕੰਮਾਂ ਤੋਂ ਆਏ ਦੇ ਤੇ ਉਹ ਸਰਪੰਚ ਸਾਹਿਬ ਨਾਲ ਲੇ ਜਾ ਕੇ ਪੁੱਛੇ ਵੀ ਹਾਂ ਵੀ ਕਿੱਧਰ ਆਏ ਤੇ ਕਿੱਥੋਂ ਆਏ ਦੇ ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨ ਦਿੱਤਾ ਉਹਨਾਂ ਦਫਾ ਤੇ ਪਿਸਤਲ ਕੱਢ ਕੇ ਉਹਨਾਂ ਫਾਇਰ ਮਾਰਨੇ ਸ਼ੁਰੂ ਕਰਤੇ ਆ ਜੀ ਉਹਨਾਂ ਮਾਰੇ ਆ ਬ੍ਰੈਸ਼ ਜੀ ਸਰਪੰਚ ਦੇ ਕਿੰਨੇ ਲੱਗੇ ਫਾਇਰ ਸਰਪੰਚ ਦੇ ਮਾਰੇ ਦੋ ਫਾਇਰ ਲੱਗੇ ਆ ਜੀ ਤੇ ਸੀਰੀਅਸ ਆ ਜੀ ਕਿੰਨੇ ਬੰਦੇ ਜ਼ਖਮੀ ਹੋ ਗਏ ਟੋਟਲ ਜੀ 5 ਬੰਦੇ ਦਾ ਨਗਰ ਦੇ ਵਿੱਚ ਜ਼ਖਮੀ ਹੋਏ ਜੀ ਇੱਕ ਤਾਂ ਚਲੋ ਧੀ ਤੇ ਆਣੀ ਪਿੰਡ ਮੇਲਾ ਦੇਖਣਾ ਇਹੀ ਲੁਧਿਆਣੇ ਤੋਂ ਉਹਦੇ ਵੀ ਗੋਲੀ ਲੱਗੀ ਹੋਈ ਆ ਤੇ ਚਾਰ ਜਾਨਸ ਆ ਆਪਣੇ ਪਿੰਡ ਦੇ ਇਥੋਂ ਦੇ ਤੇ ਬਾਕੀ ਪਿੰਡ ਵਾਲਿਆਂ ਦੇ ਬਹੁਤ ਸਜੋਗ ਹੀ ਵੀਰਾਂ ਸਾਰਿਆਂ ਦਾ ਇੰਨਾ ਬੜਾ ਪ੍ਰਾਲਾ ਕੀਤਾ ਕਿ ਐਂਕਟਰ ਢਾ ਲੜਾ ਕਿ ਇੱਕ ਇੱਕ ਫਰਾਰ ਹੋ ਗਿਆ ਇੱਕ ਢਾ ਲਿਆ ਇਹਨਾਂ ਨੇ ਉਹ ਵੀ ਜ਼ਖਮੀ ਹਾਂਜੀ ਜ਼ਖਮੀ ਆ ਦੀ ਉਹਦੇ ਉੱਪਰ ਆਡੇ ਇੱਕ ਵੀਰ ਆਡੇ ਦੇ ਇੱਕ ਨੇ ਬੜੀ ਦਲੇਰੀ ਵਿਖਾਈ ਤੇ ਛਾਲ ਮਾਰ ਕੇ ਢਾ ਲਿਆ ਉਹਨੂੰ ਉਹ ਗਿਆ ਇਥੋਂ ਨਾਲ ਥੱਲੇ ਉਹ ਫੇਰ ਮਾਰਦੇ ਉਹਨੂੰ ਤੇ ਉਹਦੇ ਰੌਣਕ ਜਿਆਦਾ ਲੱਗੇ ਆ ਜੀ। ਭਜੀ ਇਸੇ ਨਾ ਬਾਬਾ ਬੁੱਧ ਸਾਹਿਬ ਦਾ ਮੇਲਾ ਮਨਾਇਆ ਜਾ ਰਿਹਾ ਸੀ ਸਲਾਨਾ ਮੇਲਾ ਹੀ। ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ ਤੇ ਰਾਤ ਇੱਕ ਦੋ ਸਿੰਗਰ ਪੇ ਲੋਗਾ ਗਾ ਕੇ ਚੱਲ ਗਏ ਸੀ ਤੇ ਡੇਢ ਕਵਜੇ ਦਾ ਟਾਈਮ ਸੀ ਤੇ ਦੋ ਤਿੰਨ ਹਜ਼ਾਰ ਬੰਦਾ ਸੰਗਤ ਸਾਰੀ ਬੈਠੀ ਸੀ ਤੇ ਮਤਲਬ ਸਿੰਗਰ ਗਾ ਰਿਹਾ ਸੀ ਤੇ ਸਾਰੇ ਆਪਣੀ ਮਸਤੀ ਨਾਲ ਮੇਲੇ ਮੇਲੇ ਦਾ ਆਨੰਦ ਮਾਣਦੇ ਮਾਣਦੇ ਸੀ ਜੀ। ਸਰ ਪਿੱਛੇ ਆ ਕੇ ਇੱਥੇ ਸੜਕ ਸੜਕ ਦੇ ਉੱਪਰ ਸੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਹੀ ਮਤਲਬ ਸ਼ੂਟਰ ਜਿੱਦਾ ਕਹ ਲੋ ਹਨਾ ਮੂੰਹ ਮਾਂ ਬੰਨੇ ਹੋਏ ਇਨਾਂ ਨੇ ਸਿਰ ਤੇ ਪਰਨੇ ਬੰਨੇ ਮੂੰਹ ਬੰਨੇ ਮੂੰਹ ਬੰਨੇ ਹੀ ਜਾਂ ਮੂੰਹ ਟੱਕੇ ਹੀ ਤੇ ਉਹ ਸਾਫ਼ ਅਣਪਛਾਤੇ ਲੱਭਣ ਕੇ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ ਹਨਾ ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਹੀ ਪਿੰਡ ਦੇ ਉਹਨਾਂ ਨੇ ਸਰਪੰਚਾਂ ਨੂੰ ਦੱਸਿਆ ਜਾ ਕੇ ਵੀ ਸਰਪੰਚ ਸਾਹਿਬ ਬੰਦੇ ਮਾਰੇ ਆ ਪਿਛਲੇ ਜਿਹੜੇ ਬੰਦੇ ਆਏ ਨੇ ਦੋ ਉਹ ਉਹਨਾਂ ਜਿਹੜੇ ਪਿਛੋਂ ਆਏ ਉਹਨਾਂ ਨੇ ਪਿਸਤੌਲ ਕੋਕ ਕੀਤੇ ਆ ਤੇ ਕਿਹ ਬੰਦਾ ਬਾਥਰੂਮ ਕਰਨ ਗਿਆ ਉਹਨੇ ਵੇਖ ਲਿਆ ਉਹਨੇ ਆ ਕੇ ਸਰਪੰਚਾਂ ਨੂੰ ਦੱਸਿਆ ਵੀ ਸਰਪੰਚਾਂ ਇਹਨਾਂ ਕੋ ਬੰਦੇ ਕੋ ਪਿਸਤੌਲ ਨਾਲ ਪਿੱਛੇ ਦੋ ਆਇਆ ਉਹ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ ਕੌਣ ਜੇ ਉਹਨਾਂ ਨੇ ਕੱਢ ਕੇ ਸਰਪੰਚਾਂ ਦੇ ਗੋਲੀਆਂ ਮਾਰਨੇ ਸ਼ੁਰੂ ਕਰ ਦਿੱਤੀਆਂ ਜੋ ਸਰਪੰਚ ਸਾਹਿਬ ਨੇ ਗੋਲੀਆਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਸਰਪੰਚ ਸਾਹਿਬ ਦੇ ਜਿਹੜੇ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ ਗੋਲੀਆਂ ਵੱਜ ਗਿਆ ਸਰਪੰਚ ਨੇ ਕੋ ਫੇਰ ਮਾਰੇ ਉਹਨਾਂ 'ਚ ਇੱਕ ਬੰਦਾ ਜਿਹੜਾ ਉਹ ਮੁੱਕ ਜ਼ਖਮੀ ਹੋ ਗਿਆ ਜੀ ਜ਼ਖਮੀ ਭੱਜਾਂ ਲੱਗਾ ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਦੀ ਫੜਨ ਲਈ ਤੇ ਉਹ ਜੋ ਛਾਲ ਮਾਰੀ ਆ ਉਹਨੇ ਥੱਲੋਂ ਉਹ ਬੰਦੇ ਦੇ ਵੀ ਵੱਖੀ ਚ ਦੋ ਤਿੰਨ ਗੋਲੀਆਂ ਮਾਰਤੀਆਂ ਜਦੋਂ ਗੋਲੀ ਚੱਲੀ ਆ ਪਹਿਲੋਂ ਬ੍ਰੈਸਟੋ ਵਾਲੇ ਪਿਸਤੌਲ ਹੀ ਉਹਨਾਂ ਕੋ ਸਰ ਦੋਨਾਂ ਨੇ ਚਲਾਈ ਗੋਲੀ ਜੋ ਗੋਲੀ ਚੱਲੀ ਆ ਪਿੰਡ ਦੇ ਪੂਰਵਿਤ ਇਹ 4 ਬੰਤ 5 4 5 ਬੰਦੇ ਜ਼ਖਮੀ ਹੋਏ ਆ ਜੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਵਾ ਜਿਨ੍ਹਾਂ ਚੋਂ 2-3 ਜਣੇ ਜਿਆਦਾ ਸੀਰੀਅਸ ਵਾ ਤੇ ਬਾਕੀ ਇਹਨਾਂ ਦੇ ਲੱਤਾਂ 'ਵਾਂ ਚ ਗੋਲੀਆਂ ਵੱਜੀਆਂ ਸਰਪੰਚ ਸਾਹਿਬ ਸੀਰੀਅਸ ਆ ਜੀ ਉਹ ਇੱਧਰੋਂ ਭੱਜ ਗਿਆ ਜੀ ਪੈਦਲ ਪੈਦਲ ਇੱਧਰੋਂ ਭੱਜਾ ਜੀ ਅੱਗੋਂ ਅਸੀਂ ਰਸਤਾ ਰੋਕਿਆ ਸੀ ਬਲੌਕ ਕੀਤਾ ਸੀ ਇੱਧਰੋਂ ਭੱਜਾ ਫਿਰ ਗੱਲ ਇਹ ਹੀ ਕਿ ਸੰਗਤ ਹੀ ਮਗਰ ਅਸੀਂ ਨਾ ਭੱਜ ਸਕੇ ਸੰਗਤ ਕਹਿੰਦਾ ਕਿ ਉਹ ਸੰਗਤ ਦੀ ਆੜ ਚੋਂ ਭੱਜ ਗਿਆ ਜੀ ਉਹ ਟੋਟਲ ਉਸ ਵੇਲੇ ਗੋਲੀਆਂ ਚੱਲੀਆਂ ਉਹਨਾਂ ਮਨ ਅਨੁਸਾਰ ਗੋਲੀਆਂ ਚੱਲੀਆਂ ਕੋਈ 25-30 ਦੇ ਕਰੀਬ ਗੋਲ ਵੇ ਇਹ ਗੱਲ ਕੀਤੀ ਹੈ ਪਿੰਡ ਵਾਸੀਆਂ ਦੀ ਜਾਂ ਸਰਪੰਚ ਸਾਹਿਬ ਦੇ ਤੇ ਪਿੰਡ ਵਾਸੀ ਸਰਪੰਚ ਸਾਹਿਬ ਕਿੰਨੇ ਮਤਲਬ ਲੋਕ ਜਖਮੀ ਨੇ ਤੋਂ ਪੰਜ ਬੰਦੇ ਜੀ ਇੱਕ ਗੰਢ ਤੋਂ ਜਖਮੀ ਇੱਕ ਗੰਢ ਤੋਂ ਜਖਮੀ ਐਸਾ ਹੀ ਹੋ ਕੇ ਪੁਲਿਸ ਬਾਅਦੋਂ ਆਈ ਜਦੋਂ ਅਸੀਂ ਲੈ ਗਏ ਜਖਮੀਆਂ ਚੋਕੀ ਆਪਾਂ ਤੁਹਾਡੇ ਵੀ ਕਾਫੀ ਫੋਨ ਖਾਣ ਲੱਗਾ ਸਰ ਮੈਂ ਫਿਰ ਚੋਕੀ ਖੜਿਆ ਸਰਪੰਚ ਸਾਹਿਬ ਨੂੰ ਕੋਈ ਫੋਨ ਖਾਣ ਵੀ ਬ੍ਰਾਹਮਣ ਤੋਂ ਸਰ ਅਸੀਂ ਤੇ ਵੇਖੋ ਸਰਪੰਚਾ ਨੂੰ ਅਸੀਂ ਸਰ ਜਦੋਂ ਬੰਦੇ ਜਖਮੀ ਆਏ ਜਾਨ ਬਚਾਉਣ ਲਈ ਮਿੰਟੋਂ ਮਿੰਟੀ ਚੋਕ ਕੇ ਦੋ ਤਿੰਨ ਬੰਦੇ ਜਿਹੜੇ ਅਹੀਂ ਬਟਾਲੇ ਲੈ ਕੇ ਆ ਦੋ ਤਿੰਨ ਬੰਦੇ ਅਮਰਸਰ ਲੈ ਕੇ ਉਹ ਇਸ ਟਾਈਮ ਜਿਹੜੇ ਸਾਰੇ ਬੰਦੇ ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਅਮਰਸਰ ਦਾ ਅਗਲਾ ਆ ਲੱਗਾ ਕੋਈ ਕਿਉਂ ਆਏ ਰੰਜਸ਼ ਕੀ ਪਤਾ ਨਹੀਂ ਸਰਪੰਚ ਸਾਹਿਬ ਨਾਲ ਕੋ ਰੰਜਸ਼ੀ ਜੀ ਸਾਹਿਲ ਜੀ ਸਰ ਮੇਲਾ ਹੀ ਸਰਪੰਚ ਸਾਹਿਬ ਨਾਲ ਉਪਰੋਂ ਆਇਸ ਤੇ ਤੂ ਵੇਖਣੇ ਕੀ ਹੋਇਆ ਉਧਰੋਂ ਸਾਰੇ ਜੱਕ ਦਮ ਗੋਲੀਆਂ ਚੱਲੀਆਂ ਅਹੀਂ ਸ਼ਾਇਰ ਤੇ ਖਲੋਤੇ ਹੋਏ ਸੀ ਸਾਰੇ ਭੱਜਣ ਦੌੜਨ ਲੱਗ ਪਏ ਅਹੀਂ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ ਮਤਲਬ ਭੱਜਣ ਲਗਾ ਹਾਂ ਪਹਿਲੂ ਗੋਲੀ ਵਾਜੀ ਇਸ ਰਾਤ ਤੇ ਮੇਰੇ ਨਾਲ ਦੇ ਮੁੰਡੇ ਮਾਡੇ ਭੱਜ ਗਏ ਸਾਰੇ ਖਰਾਕ ਸੌਣਗੇ ਸਿਰਫ ਇੱਕੋ ਮੁੰਡਾ ਹੈ ਜਿਹੜਾ ਮੇਰੇ ਮਹਲੇ ਦੇ ਕੈਂਪ ਦਾ ਜਿੱਦੂ ਆਵਾਜ਼ ਆਈ ਹੈ ਨਾ ਇੱਕ ਨਹੀਂ 10 ਬੰਦੇ ਸੀ ਘੱਟੋ ਘੱਟ 10 ਪਰ 10 12 ਗੋਲੀਆਂ ਇਕੱਠੀਆਂ ਚੱਲੀਆਂ ਤੇਨ ਪਤਾ ਲੱਗਾ ਸਾਰੇ ਭੱਜੇ ਆ ਸਰ ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ ਮੈਂ ਮੈਲਾ ਦੇਖ ਰਿਹਾ ਸੀ ਬੌਂਸਰ ਸਾਰੇ ਤਿੰਨ ਤੇ ਮੇਰੇ ਨਾਲ ਆਏ ਸੀ ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਬਰਸਾ ਬਾਕੀ ਜਿਹੜੇ ਆ ਪਹਿਲਾਂ ਹੀ ਅੰਬਰਸਾ ਚਲ ਗਏ ਸਾਭਾ ਸਰਪੰਚ ਸਾਹਿਬ ਉਹ ਵੀ ਅੰਬਰਸਾ ਚਲ ਗਏ ਪਹਿਲਾਂ ਹੀ ਉਹਨਾਂ ਹੀ ਸ਼ਾਇਦ ਢਿੱਡ ਚ ਲੱਗੀ ਸਾਰਾ ਕੁੜਤਾ ਢੇਡ ਤੁਲੀ ਬਿੜਾਈ ਲਗਣਾ ਅ ਸਟਿਕਲ ਟੋਟਲ 6 ਪੇਸ਼ੈਂਟ ਆਏ ਸੀਗੇ ਵਿਦ ਅਲਰਜੀ ਟੂ ਆਫ ਗਨ ਸ਼ਾਟ ਉਹ ਉਹਦੇ ਚ ਪੰਜ ਫੀਮੇਲ ਸੀਗੇ ਇੱਕ ਫੀਮੇਲ ਸੀਗੀ ਤੇ ਇਹਨਾਂ ਚ ਜਿਹੜੇ ਆ ਟੋਟਲ ਜਿਹੜੇ 6 ਪੇਸ਼ੰਤ 6 ਤੇ 6 ਪੇਸ਼ੰਤ ਹੀ ਰੈਫਰ ਕੀਤੇ ਗਏ 6 ਗੁਰਨਾਨਕ ਦੇਵ ਅ ਅੰਮ੍ਰਿਤਸਰ ਵੱਲੋਂ ਰੈਫਰ ਕੀਤੇ ਗਏ ਇਹ ਸਟਿਕੋ ਤਕਰੀਬਨ ਪੌਣੇ 2 ਵਜੇ ਤੋਂ ਪਹਿਲਾਂ ਪੇਸ਼ੰਤ ਆਇਆ ਸੀਗਾ ਉਸ ਤੋਂ ਬਾਅਦ ਥੋੜੇ ਦੋ ਦਿਨ ਪੇਸ਼ੈਂਟ ਇਕੱਠੇ ਆਏ ਆ ਫਿਰ ਉਸ ਤੋਂ ਬਾਅਦ ਥੋੜੇ ਟਾਈਮ ਤੱਕ 15 20 ਮਿੰਟ ਦੀ ਅ ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਂਦੇ ਰਹੇ तकरीबन ਢਾਈ ਵੇ ਤੇ ਇਹ ਬੁੱਧੇ ਦੀ ਖੂਈ ਤੇ ਦੱਸਿਆ ਜਾ ਰਿਹਾ ਜੋ ਵੀ ਕੰਡੀਸ਼ਨ ਉਹਨਾਂ ਦੇ ਵਿੱਚੋਂ ਕਿੰਨਿਆਂ ਦੀ ਕ੍ਰਿਟੀਕਲ ਸੀ ਕਿੰਨੀਆਂ ਦੀ ਸਹੀ ਸੀ ਕੰਡੀਸ਼ਨ ਇਹ ਤਾਂ ਹਜੇ ਫਿਲਹਾਲ तकरीबन ਚਾਰ ਪੇਸ਼ੈਂਟਸ ਤਾਂ ਹੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ ਹੈ 6 ਚੌੜੇ ਜਿਹੜੇ ਚਾਰ ਪੇਸ਼ੈਂਟ ਸੀਗੇ ਨਾਮ ਹੈ ਇਹ ਬਹੁਤ ਦੇਰੀ ਕੋਈ ਤੇ ਸਰਪੰਚ ਗੁਰਦੇਵ ਸਿੰਘ ਸਾਹਿਬ ਆ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾਇਆ ਸੀ ਸਾਡੀ ਪੀਸੀਆ ਰੀ ਇੱਥੇ ਤਨਾਰ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਟ ਹੋਇਆ ਹੈ ਉਹਦੇ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੰਸਰ ਰਨਾਰ ਰੱਖਿਆ ਹੀ ਉਹਦੇ ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਜਿਹੜੀ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸਿਓਂ ਕਹਿੰਦੇ ਕੋਈ ਫੜਿਆ ਉਹ ਹਸਪੀਟਲ ਹੈ ਉਹ ਵੀ ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ